11 ਵੱਜ ਗਏ ਤੇ ਆਪਾਂ ਚੱਲ ਗਏ ਸੀ ਦੁਕਾਨ ਤੇ। ਸਵੇਰੇ ਚੱਲ ਜੀਦਾ ਹੁਣ ਆਪਾਂ ਸਵੇਰੇ ਸਵੇਰੇ ਮਾਰਨਿੰਗ ਮਾਰਨਿੰਗ ਦੁਕਾਨ ਤੇ, ਤੇ ਫਿਰ ਉੱਥੋਂ ਵਾਪਸ ਆਈਦਾ। ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ। ਆਹ ਕੰਮ ਸਹੀ ਹੈ ਵੈਸੇ ਯਾਰ, ਸਵੇਰੇ ਉੱਠ ਕੇ ਨਹਾਓ ਧੋ ਕੇ ਆਪਣਾ ਚੱਲ ਜਾਓ, ਐਵੇਂ ਵੀ ਰਜਾਈ 'ਚ ਬੈਠੇ ਰਹੀਦਾ ਜਿਹੜਾ ਕੰਮ, ਕਈ ਕੰਮ ਨਿਬੜ ਜਾਂਦੇ ਨੇ।
ਰਜਾਈ 'ਚ ਅਸੀਂ ਨਹੀਂ ਬਹਿੰਦੇ ਹੈਗੇ।
ਉਹ ਤੁਸੀਂ ਕੰਮ ਕਰ ਦੇਣੇ, ਰੋਟੀ 11 ਵਜੇ ਹੋਣੀ, ਫਿਰ ਮੈਂ ਤਾਂ ਜਾਣਾ ਹੀ ਹੁੰਦਾ ਨਾ। ਚਲੋ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra.
ਟੱਕਰ ਹੋ ਗਈ, ਟੱਕਰ।
ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ, ਅਸੀਂ ਤਾਂ ਡਿੱਗਣ ਲੱਗੇ ਸੀ।
ਟਰੱਕ ਟਰੱਕ 'ਚ ਵੱਜ ਗਿਆ ਦੋ।
ਪਰਮਾਤਮਾ ਕਰੇ
ਸਵੇਰੇ ਸਵੇਰੇ ਐਕਸੀਡੈਂਟ ਹੋ ਚੱਲਾ ਸੀ, ਸਵੇਰੇ ਸਵੇਰੇ ਐਕਸੀਡੈਂਟ ਹੋ ਚੱਲਾ ਸੀਗਾ।
ਚਲੋ ਮਿਲਦੇ ਆ।
ਚਲੋ ਜੀ, ਅੱਜ ਕਾਹਦੀਆਂ ਬਣਾਈਆਂ ਜੀ?
ਗੋਭੀ।
ਗੋਭੀ ਵਾਲੀਆਂ ਰੋਟੀਆਂ।
ਸੁਣ ਤਾਂ ਲਓ ਪਹਿਲਾਂ ਹੁਣ। ਚਲੋ ਮਿਲਦੇ ਆ।
ਹਾਂ।
ਅੱਜ ਦੀ ਸ਼ੁਰੂਆਤ ਕਰਦੇ
ਨਾਸ਼ਤੇ ਤੋਂ। ਚਲੋ ਆ ਜਾਓ ਫਿਰ। ਲਓ ਜੀ, ਇੱਧਰ ਉਹ ਮਾਤਾ, ਮਾਤਾ ਡਿੱਗਣਾ ਪਈ, ਮੈਨੂੰ ਫੜਾਓ, ਮੈਂ ਲੈ ਕੇ ਜਾਣਾ ਅੰਦਰ। ਮਾਤਾ, ਮਾਤਾ ਦਾ ਟਰੱਕ ਅੱਗੇ ਉਹ ਹੈ ਅਟਕਿਆ ਗੋਡਾ ਅੱਜ?
ਉਲਟਿਆ ਪਿਆ।
ਅਟਕਿਆ ਪਿਆ, ਗੋਡਾ ਨਹੀਂ ਕੰਮ ਕਰਦਾ।
ਅੱਛਾ, ਅੱਜ ਮਾਤਾ ਦਾ ਗੋਡਾ ਅਟਕ ਗਿਆ, ਠੀਕ ਆ। ਇਹ ਕਦੇ ਕਦੇ ਇਦਾਂ ਹੋ ਜਾਂਦਾ ਜੀ, ਤੇ ਫਿਰ ਜਦੋਂ ਥੋੜੀ ਦੇਰ ਬਾਅਦ ਫਿਰ ਹੋ ਜਾਣਾ ਸੈੱਟ। ਕਦੇ ਕਦੇ ਅੜ ਜਾਂਦਾ ਇਹ।
ਰਾਤੀ ਮੇਰੀ ਲੱਤ 'ਚ ਬੜੀ ਦਰਦ ਹੋਈ।
ਆਹਾਂ, ਤੇ ਦਵਾਈ ਦਵਾਈ ਖਾਣੀ ਸੀ, ਦੱਸਣਾ ਸੀ ਸਾਨੂੰ।
ਨੀਂਦ ਨਾ ਆਵੇ।
ਹੂੰ।
ਹਾਏ, ਫਿਰ ਮੈਂ ਪਈ ਰਹੀ।
ਮੈਂ ਦੂਰ ਬਹੁਤ ਸੀ ਨਾ, ਮੈਨੂੰ ਆਵਾਜ਼।
ਕਹਿੰਦੇ ਮੈਂ ਫਿਰ ਪਈ ਰਹੀ, ਹਾਂ, ਅਸੀਂ ਦੂਰ।
ਆ ਤੁਸੀਂ ਬਾਹਰ ਤਾਂ ਮਾਰਦੇ, ਫੋਨ ਹੀ ਕਰ ਦੇਣਾ ਸੀ ਉਹਨੇ।
ਕੀ ਕਰਦੇ, ਕਮ ਸੇ ਕਮ ਦਵਾਈ ਦੇ ਦਿੰਦੇ, ਗੋਲੀ ਗਾਲੀ ਤੇ ਖਾਂਦੇ।
ਇੰਨੇ ਕੁ ਹਿੱਸੇ 'ਚ ਹੋਵੇ, ਇੰਨੇ ਕੁ ਹਿੱਸੇ 'ਚ ਬਸ।
ਉਹੀ ਜਿੱਦਾਂ ਮੇਰੇ ਹੁੰਦੀ ਸੀ ਇੱਕ ਦਿਨ।
ਮੇਰੇ ਵੀ ਇੱਥੇ ਚੀਜ਼ ਦਰਦ।
ਹਾਂ। ਇਹ ਕਦੇ ਕਦੇ ਹੋਣ ਲੱਗ ਪੈਂਦੀ ਆ।
ਬਸ ਇੰਨੇ ਕੁ ਹਿੱਸੇ 'ਚ।
ਆ ਇੰਨੇ ਕੁ ਹਿੱਸੇ 'ਚ ਹੁੰਦੀ ਆ ਉਹ, ਮੇਰੇ ਵੀ ਹੁੰਦੀ ਹੁੰਦੀ ਕਦੇ ਕਦੇ ਇਹ।
ਫੋਨ ਕਰਦੇ ਕਿ ਇਹ ਦਵਾਈ।
ਦਵਾਈ ਮਾੜੀ ਜੀ ਕੋਈ ਗੋਲੀ ਗਾਲੀ ਖਾ। ਇਹਨੂੰ ਮਾਰਦੇ ਆਵਾਜ਼। ਇਹ ਹੈ ਕੰਨਾਂ ਨੂੰ ਲਾਏ ਹੋਣੇ ਹੈੱਡਫੋਨ।
ਭਾਵੇਂ ਹੈਡਫੋਨ ਲਾਏ, ਸੁਣ ਤਾਂ ਲੈਣੀ ਆ।
ਨਹੀਂ ਨਹੀਂ, ਸੁਣ ਤਾਂ ਲੈਣੀ, ਉਹ ਤਾਂ ਮੈਂ ਅੱਛਾ ਅੱਛਾ।
3 ਵਜੇ ਸੀਗੇ, ਮੈਨੂੰ ਨਹੀਂ ਪਤਾ। 3 ਵਜੇ, 3 ਵਜੇ, 3 ਵਜੇ।
ਉਹ ਚਲੋ ਵਧੀਆ ਗੱਲ ਆ, ਟਾਈਮ ਨਾਲ ਸੋ ਜਾਣੀ ਤੇ।
3 ਵਜੇ।
ਚਲੋ ਪਾਓ ਰੋਟੀ ਜੀ, ਮੈਂ ਮਾੜਾ ਟੀਵੀ ਲਗਾਉਣਾ ਉਨੀ ਦੇਰ। ਲਓ ਜੀ, ਟੀਵੀ ਗਿਆ ਲੱਗ ਤੇ।
ਕੱਲ ਤਾਂ ਰੁੱਬਲ ਨੇ ਗੋਭੀ ਵਾਲੀ ਖਾਧੀ ਨਹੀਂ ਸੀ, ਕੱਲ ਕਿ ਪਰਸੋਂ ਬਣਾਈ?
ਪਰਸੋਂ ਬਣਾਈਆਂ ਸੀ, ਪਰਸੋਂ ਕਿ ਚੌਥ ਬਣਾਈਆਂ ਸੀ ਆਪਾਂ।
ਇਹਦੇ ਕਰਕੇ ਮੈਂ ਬਣਾਈ ਸੀ ਗੋਭੀ ਵਾਲੀ ਰੋਟੀ।
ਹਾਂ। ਲਓ ਜੀ, ਹੁਣ ਆਪਾਂ ਕਰਦੇ ਆਂ ਜੀ ਨਾਸ਼ਤਾ ਸਵੇਰ ਦਾ, ਨਾਲ ਲਾਉਂਦੇ ਆ ਜੀ ਬਲੌਗ ਆਪਣਾ ਤੇ ਫਿਰ ਦੇਖਦੇ ਆਂ ਜੀ ਕੀ ਪ੍ਰੋਗਰਾਮ ਅੱਜ ਦਾ। ਅੱਜ ਦਾ ਫਿਰ ਬਾਅਦ ਚ ਹਿਸਾਬ ਕਿਤਾਬ ਦੇਖਦੇ ਆਂ। ਉਹ ਹੋਇਆ ਦਹੀਂ ਵਾਲੀ, ਇਹ ਮੇਰੀ ਨਹੀਂ ਹੈਗੀ। ਹਾਂ, ਲਿਆਓ ਪਾ ਦਿਓ ਫਿਰ।
ਨਹੀਂ, ਬਸ ਬਸ ਮੈਂ।
ਲਓ ਜੀ, ਆਪਾਂ ਚਾਹ ਦੇ ਨਾਲ। ਚਲੋ ਮਿਲਦੇ ਆ ਜੀ ਕਰਕੇ ਨਾਸ਼ਤਾ। 12 ਤੇ ਆਪਾਂ ਨੂੰ ਸੱਦਿਆ ਸੀ ਘਰੇ, ਕਹਿੰਦੇ ਸਬਜ਼ੀ ਭਾਜੀ ਫੜਾ ਜਾਓ। ਲਓ ਜੀ, ਸਬਜ਼ੀ ਲੈ ਆਏ ਆ ਜੀ, ਗੋਭੀ ਮਟਰ। ਤੇ ਥੱਲੇ ਕੋਈ ਨਹੀਂ ਹੈਗਾ, ਸਭ ਕੋਠੇ ਚੜੇ ਆ। ਚਲੋ ਦੇਖਦੇ ਆਂ ਜੀ ਚੱਲ ਕੇ ਕੋਠੇ।
ਲਓ ਜੀ, ਸਬਜ਼ੀ ਲਿਆਤੀ ਆ ਜੀ। ਹੈ ਪਈ ਸਬਜ਼ੀ ਥੱਲੇ। ਲਓ ਜੀ, ਕੋਠੇ ਤੇ ਧੁੱਪ ਨਿਕਲੀ ਚੰਗੀ ਅੱਜ, ਵਧੀਆ ਫਸਟ ਕਲਾਸ।
ਪਹਿਲਾਂ ਨਾ ਕੱਪੜੇ ਕੁੱਪੜੇ ਪਾਏ, ਝਾੜੂ ਫੇਰਦੇ ਸੀ, ਫੇਰ ਕੱਪੜੇ ਲਾ ਕੇ ਤੇ ਮੈਂ ਪਾ ਤੇ ਟੋਕਰੀ 'ਚ। ਮੈਂ ਕਿਹਾ ਕੱਪੜੇ ਪਹਿਲਾਂ, ਮੈਂ ਕਿਹਾ
ਅੱਛਾ, ਮੈਂ ਉਹੀ ਦੇਖਾਂ ਕੱਪੜੇ ਬੜੀ ਲੇਟ ਸੁੱਕਣੇ ਪਾਉਣ ਡੇ।
ਨਹੀਂ ਨਹੀਂ, ਉਹ ਝਾੜੂ ਫੇਰਦਾ ਸੀਗਾ,
ਠੀਕ ਠੀਕ ਆ, ਦੇਖੋ ਕਿੱਦਾਂ ਬੈਠੀ ਹੈ ਜੀ।
ਮਿੱਟੀ ਬਹੁਤ ਉੱਡਦੀ ਸੀਗੀ।
ਚਲੋ ਤੇ ਸਬਜ਼ੀ ਰੱਖ ਦਿੱਤੀ ਥੱਲੇ ਹੈ।
ਹਾਂ
ਓਕੇ, ਜਾਨਾ ਮੈਂ।
ਲਓ ਜੀ, ਇਧਰ ਟਾਈਮ 1 ਵੱਜ ਗਿਆ ਤੇ ਇੱਧਰ ਲੱਗਿਆ ਹੁਣ ਸਬਜ਼ੀ ਦੀ ਤਿਆਰੀ ਕਰਨ, ਹਨਾ?
ਹੋਰ ਕੀ। ਪੱਲੂ ਕਹਿੰਦੀ ਗੋਭੀ ਬਣਾ, ਮੇਰਾ ਦਿਲ ਕਰਦਾ ਸੀ ਮੱਕੀ ਦੀ ਮੂਲੀ ਵਾਲੀ ਰੋਟੀ ਬਣਾਈਏ। ਕਹਿੰਦੀ ਮੈਂ ਨਹੀਂ ਖਾਣੀ, ਮੇਰਾ ਮਨ ਨਹੀਂ ਕਰਦਾ ਹੈਗਾ ਰੋਟੀ ਖਾਣ ਨੂੰ।
ਹਾਂ ਹਾਂ।
ਕੀ ਕਰਾਂ ਹੁਣ ਮੈਂ ਫਿਰ? ਹੁਣ ਮੈਨੂੰ ਆਪ ਗੋਭੀ ਬਣਾਉਣੀ ਪਈ, ਮੇਰਾ ਆਪਣਾ ਮਨ ਨਹੀਂ ਹੈ ਗੋਭੀ ਖਾਣ ਦਾ, ਪਰ ਉਹ ਕਹਿੰਦੀ ਮੈਂ ਖਾਣੀ ਆ ਗੋਭੀ, ਮੈਂ ਗੋਭੀ ਰੋਟੀ ਖਾਣੀ ਕਹਿੰਦੀ।
ਇੱਧਰ ਗੋਭੀ ਕੱਟ ਰਹੀ ਆ ਤੇ ਮਟਰ ਕੱਢਦੇ ਪਏ ਆ ਹੁਣ।
ਮੈਂ ਕਿਹਾ ਸਾਰਾ ਖਲਾਰਾ ਚੱਕ ਕੇ ਇਹਦੇ ਵਿੱਚ ਪਾਉਂਦੀ ਆ, ਧਨੀਆ ਕੱਟ ਲੈਣਾ, ਫਰਿੱਜ 'ਚ ਰੱਖ ਦੇਣਾ ਸਮਾਨ, ਇਹਨਾਂ ਦੀਆਂ ਡੰਡੀਆਂ ਤੋੜ ਕੇ ਹਨਾ।
ਹਾਂ। ਹੋਰ ਕੀ। ਹਾਂ।
ਮੈਂ ਕਿਹਾ ਇੱਕੋ ਵਾਰੀ ਮਟਰ ਕੱਢ ਲਵਾਂ ਪਹਿਲਾਂ, ਫਿਰ ਮੈਂ ਇਸੇ ਲਿਫਾਫੇ 'ਚ ਸਾਰਾ ਹੀ ਕੂੜਾ ਚੱਕ ਕੇ ਪਾ ਦੇਣਾ ਆ ਹਨਾ।
ਠੀਕ ਠੀਕ ਆ।
ਹੋਰ ਕੀ, ਫਿਰ ਲਾਉਣੀ ਆ ਤੜਕਾ, ਆਟਾ ਗੁੰਨਿਆ ਪਿਆ ਆ, ਸਰ ਜਾਣਾ ਆ।
ਹਾਂ ਹਾਂ, ਹੋਰ ਕੀ, ਚਲੋ ਠੀਕ।
ਪਤਾ ਨਹੀਂ ਖਾਣੀ ਵੀ ਰੋਟੀ ਕਿਸੇ ਨੇ ਕਿ ਨਹੀਂ, ਮੰਮੀ ਵੀ ਨਹੀਂ ਦੁਪਹਿਰ ਨੂੰ ਖਾਂਦੇ ਰੋਟੀ ਚੱਜ ਨਾਲ, ਤੇਰੇ ਮਾਸੜ ਨੇ ਵੀ ਨਹੀਂ ਪਤਾ ਨਹੀਂ ਖਾਣੀ ਹੈਗੀ ਰੋਟੀ, ਰਹਿ ਗਏ ਆਪਾਂ।
ਹਾਂ ਹਾਂ, ਮੇਰੀ ਵੀ ਇੱਕ ਅੱਧੀ ਆ।
ਮਨ ਕਰੂਗਾ ਖਾ ਲਵਾਂਗੇ, ਨਹੀਂ ਤਾਂ ਨਾ ਸਹੀ।
ਹੋਰ ਕੀ, ਪੱਲੂ ਨੇ ਤਾਂ ਖਾਣੀ ਆ, ਉਹਨੇ ਤਾਂ ਸਕੂਲ ਤੋਂ ਆਣੇ ਆ।
ਪੱਲੂ ਨੇ ਤਾਂ ਖਾਣੀ, ਉਹ ਤਾਂ ਉਹਨੇ ਸਕੂਲੇ ਖਾਧੀ ਹੋਈ ਨਾ, ਅਜੇ ਚਾਵਲ ਤੇ ਪਨੀਰ ਦੀ ਸਬਜ਼ੀ ਲੈ ਕੇ ਗਈ ਸੀਗੀ, ਪਤਾ ਨਹੀਂ ਖਾਧੀ ਕਿ ਨਹੀਂ ਚੱਜ ਨਾਲ।
ਹਾਂ ਹਾਂ।
ਏਦਾਂ ਹੀ ਖਾਂਦੀ ਹੁੰਦੀ ਆ, ਪਨੀਰ ਤਾਂ ਖਾਂਦੀ ਨਹੀਂ, ਇੱਕ ਪੀਸ ਨਹੀਂ ਪਨੀਰ ਦਾ ਖਾਂਦੀ। ਮੈਂ ਪਾ ਦਿੱਤੇ ਸੀ ਚਾਰ ਪੰਜ ਪੀਸ ਉਹਨੂੰ, ਖਾਂਦੀ ਨਹੀਂ ਹੈਗੀ।
ਅੱਛਾ, ਚਲੋ ਉਹ ਨਹੀਂ ਕੋਈ ਹੋਰ ਖਾ ਲੂਗਾ, ਫਰੈਂਡਸ ਖਾ ਲੂਗੇ ਉਹਦੇ।
ਹਾਂ, ਖਾਂਦੀ ਖੁੰਦੀ ਨਹੀਂ ਹੈਗੀ। ਮੈਂ ਕਿਹਾ ਸਾਰਾ ਕੂੜਾ ਪਾ ਦੇਵਾਂ ਗੋਭੀ ਇੱਕ ਇੱਕੋ ਹੀ ਲਿਫਾਫੇ 'ਚ ਪਾ ਦਿੰਦੇ ਆ ਨਾ ਸਾਰਾ ਕੂੜਾ ਹਨਾ।
ਹਾਂ, ਹੋਰ। ਚਲੋ ਮਿਲਦੇ ਆ ਫਿਰ, ਤੜਕਾ ਤੁੜਕਾ ਲਾਉਂਦੇ ਆ।
ਇੱਕ ਕੌਲੀ ਦੇ ਦੇ, ਮੈਂ ਧਨੀਆ ਕੱਟ ਕੇ ਰੱਖ ਦੇਵਾਂ।
ਹਾਂ, ਚਲੋ ਠੀਕ।
ਲਓ ਜੀ, ਤੜਕਾ ਇੱਧਰ ਭੁੱਜਦਾ ਪਿਆ ਆ ਤੇ ਇੱਧਰ ਗੋਭੀ ਤੇ ਮਟਰ ਵੀ ਧੋ ਲਏ ਆ। ਆਲੂ ਕੱਟੇ ਆ ਬਰੀਕ ਬਰੀਕ, ਕਿਉਂਕਿ ਆਲੂ ਕੱਚੇ ਰਹਿ ਜਾਂਦੇ ਆ ਵਿੱਚ। ਟਮਾਟਰ ਪਿਆਜ਼ ਗ੍ਰਾਈਂਡ ਕਰ ਲਿਆ ਆ, ਲਾਉਣੇ ਆ ਤੜਕਾ ਫਿਰ। ਤੜਕਾ ਤੁੜਕਾ ਲਾ ਲਈਏ। ਇੱਧਰ ਸਫਾਈਆਂ ਸਫਾਈਆਂ ਸਾਰੀਆਂ ਹੋ ਗਈਆਂ ਆ, ਨੀਟ ਐਂਡ ਕਲੀਨ ਸਾਰਾ ਕੁਝ ਹੋ ਗਿਆ ਆ। ਚਲੋ ਜੀ, ਬਣਾ ਲਈਏ ਸਬਜ਼ੀ, 1:30 ਵੱਜ ਗਿਆ ਆ। ਚਲੋ ਜੀ, ਮਿਲਦੇ ਆ ਫਿਰ ਸਬਜ਼ੀ ਸੁਬਜ਼ੀ ਤਿਆਰ ਕਰਕੇ।
ਲਓ ਜੀ, ਇੱਧਰ ਬਣ ਗਈ ਗੋਭੀ ਦੀ ਸਬਜ਼ੀ।
ਹੋਰ ਕੀ।
ਲੱਗ ਗਿਆ ਤੜਕਾ।
ਮੰਮੀ ਚਾਹ ਪੀਣੀ? ਥੱਲੇ ਆ ਗਏ।
ਥੱਲੇ ਉਹ ਆ ਗਈ, ਮੈਂ ਕਿਹਾ ਦੱਸਦੀ ਆ।
ਚਲੋ ਮਿਲਦੇ ਆ ਫਿਰ ਬਾਅਦ ਚ, ਠੀਕ ਆ?
ਹੋਰ ਕੀ।
ਓਕੇ।
ਲਓ ਜੀ, ਸਬਜ਼ੀ ਸਾਡੀ ਦੇਖ ਸਕਦੇ ਆ, ਸਬਜ਼ੀ ਸਾਡੀ ਤਕਰੀਬਨ ਬਣ ਹੀ ਚੱਲੀ ਆ।
ਲਓ ਜੀ, ਸਬਜ਼ੀ ਹੋ ਜਾਵੇ ਤਿਆਰ ਤੇ ਪਾਉਂਦੇ ਆ ਧਨੀਆ, ਬਣ ਜਾਵੇ ਸਬਜ਼ੀ। ਗੈਸ ਕੀਤਾ ਹੋਇਆ ਮੈਂ ਘੱਟ। ਤੇ ਹਾਂਜੀ, ਬੈਠੇ ਹੋ?
ਖਲਾ ਪਾਇਆ।
ਅੱਜ ਠੀਕ ਹੋ?
ਯੈਸ।
ਮੰਮੀ ਗਏ ਆ ਕਿਸੇ ਦੇ ਘਰ ਸਲਵਾਰਾਂ ਸੀਣੀਆਂ ਦੇਣ।
ਆਹੋ।
ਇਹ ਹਲੇ ਆਏ ਨਹੀਂ ਹੈਗੇ ਦੁਕਾਨ ਤੋਂ। ਚਲੋ ਆਉਂਦੇ ਆ ਫਿਰ, ਇਹਨਾਂ ਨੇ ਜਾਣਾ ਆ ਪੱਲੂ ਨੂੰ ਲੈਣ। ਠੀਕ ਆ, ਚਲੋ ਜੀ, ਫਿਰ ਮਿਲਦੇ ਆ।
ਅੱਜ ਤੁਸੀਂ ਨਹੀਂ ਜਾਣਾ ਨਾ?
ਹੈ ਨਹੀਂ, ਮੈਂ ਨਹੀਂ ਜਾਣਾ, ਇਹ ਸਕੂਟੀ ਤੇ ਜਾਊਗੇ।
ਅੱਜ ਤੁਸੀਂ ਨਹੀਂ ਜਾਣਾ?
ਪਤਾ ਕੀ ਆ, ਪੁਲਿਸ ਵਾਲੇ ਚਲਾਨ ਬਹੁਤ ਕੱਟਦੇ ਆ, ਥਾਂ ਥਾਂ ਖੜੇ ਹੁੰਦੇ ਆ ਪੁਲਿਸ ਵਾਲੇ।
ਆਹੋ।
ਪਤਾ ਕੀ ਆ, ਉੱਦਾਂ ਭਾਵੇਂ ਸਾਰਾ ਕੁਝ ਕੰਪਲੀਟ ਆ ਹਨਾ ਗੱਡੀ ਦਾ, ਪਰ ਟਾਈਮ ਬਹੁਤ ਖਰਾਬ ਕਰਦੇ ਆ। ਉਧਰ ਸਕੂਲ ਦਾ ਟਾਈਮ ਹੋਇਆ ਹੁੰਦਾ, ਉਧਰ ਟਾਈਮ ਬਹੁਤ ਖਰਾਬ ਕਰਦੇ ਆ।
ਟਾਈਮ ਖਰਾਬ ਕਰਦੇ ਆ।
ਹੁਣ ਇਹਨਾਂ ਨੇ ਚਲਾਨ ਪੂਰੇ ਕਰਨੇ ਨਾ ਮਾਰਚ ਮਹੀਨੇ ਤੱਕ, ਬਸ ਹੁਣ ਆਹੀ ਕੁਝ ਕਰਨਾ, ਥਾਂ ਥਾਂ ਖੜੇ ਆ, ਬਹੁਤ ਔਖਾ ਹੋ ਜਾਂਦਾ ਆ।
ਹਾਂ। ਹਾਂ। ਹਾਂ।
ਇਸ ਕਰਕੇ ਜਾਣਾ ਹੀ ਨਹੀਂ ਹੈਗਾ।
ਹੋਰ ਕੀ।
ਤੇ ਚਲੋ ਮਿਲਦੇ ਆ ਫਿਰ।
ਹੋਰ ਜੀ, ਇੱਧਰ ਟਾਈਮ 2:30 ਵੱਜ ਗਏ ਆ ਤੇ ਇੱਧਰ ਬਣ ਗਈ ਹੈ ਸਬਜ਼ੀ ਗੋਭੀ।
ਹੋਰ ਕੀ। ਗੋਭੀ ਕੀ ਗੋਭੀ।
ਆਏ ਹਾਏ, ਕਿਊਟੀ ਪਾਈ। ਮੈਂ ਤਾਂ ਹੁਣ ਦੇਖੀ ਲਿਪਸਟਿਕ ਲਾਈ ਦੀ।
ਹਾਏ, 2 ਦਿਨ ਹੋ ਗਏ ਸੀ ਲਾਈ ਨਹੀਂ ਸੀ।
ਆਹੋ, ਸੋਹਣ ਲੱਗਦਾ ਆਹੋ, ਗੋਭੀ ਬਣ ਗਈ ਆ।
ਚਲੋ, ਸਬਜ਼ੀ ਹੋ ਗਈ ਆ ਤਿਆਰ। ਹੋਰ ਕੀ, ਬਸ ਬਣ ਗਈ ਸਬਜ਼ੀ, ਲੱਗੀ ਬੰਦ ਕਰਨ।
ਦਾਦੀ ਆਏ ਨਹੀਂ ਹੈ ਨਾ ਹਲੇ?
ਮੰਮੀ ਆਏ ਨਹੀਂ ਹਲੇ, ਮੰਮੀ ਵੀ ਗਏ ਆ।
ਅੱਛਾ।
ਮੰਮੀ ਨੂੰ ਏਦਾਂ ਹੈ ਨਾ, ਮੰਮੀ ਨੂੰ ਰਸਤੇ 'ਚ ਸਹੇਲੀਆਂ ਭੈਣਾਂ ਕਈ ਟੱਕਰ ਗਈਆਂ ਹੋਣੀਆਂ ਮੰਮੀ ਨੂੰ।
ਕਈ ਟੱਕਰ ਜਾਂਦੀਆਂ।
ਸਹੇਲੀਆਂ ਭੈਣਾਂ ਟੱਕਰ, ਮਾਤਾ ਆਂਦੀ ਥੋੜੇ ਮੁੜ ਕੇ ਛੇਤੀ। ਮਾਤਾ ਦੀ ਦਹੀ ਵਾਲਾ। ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਘੁੰਮਣਾ ਫਿਰਨਾ ਵੀ ਚਾਹੀਦਾ ਹੈ ਨਾ ਵੀ,
ਦਾਦੀ ਆਪਣੇ ਫਰੈਂਡਸ ਨੂੰ ਮਿਲ ਕੇ ਆਉਗੇ ਹੁਣ। ਓਕੇ, ਚਲੋ। ਹੋਰ ਕੀ,
ਬਾਹਰ ਆਪਣੀਆਂ ਸਹੇਲੀਆਂ ਭੈਣਾਂ ਨੂੰ ਮਿਲਣਾ ਵੀ ਚਾਹੀਦਾ ਨਾ। ਦੱਸੋ ਤੁਸੀਂ ਸਾਰੇ ਜਣੇ, ਮਿਲਣਾ ਚਾਹੀਦਾ ਹੈ ਨਾ?
ਮਿਲਣਾ ਚਾਹੀਦਾ ਹੈ ਨਾ, ਘਰੇ ਤਾਂ ਕਿਉਂਕਿ ਆਉਂਦੇ ਨਹੀਂ, ਬਾਹਰ ਜਾ ਕੇ ਮਿਲਣਾ ਪੈਂਦਾ।
ਚਲੋ ਠੀਕ ਆ ਵੇ।
ਚਲੋ ਠੀਕ ਆ, ਫਿਰ ਮਿਲਦੇ ਆ।
ਹੋ ਗਿਆ 3 ਤੇ ਮੈਂ ਚੱਲਾਂ ਹੁਣ ਪਲਕ ਨੂੰ ਲੈਣ। ਅੱਜ ਜਾਣਾ ਹੈ ਆਪਾਂ ਸਕੂਟਰੀ ਤੇ ਆਪਣੀ ਤੇ, ਕਿਉਂਕਿ ਹੁਣ ਮੌਸਮ ਵੀ ਕੁਛ ਸਹੀ ਹੋ ਗਿਆ। ਕੁਛ ਭਰਾਵਾ ਚਲਾਨ ਵਾਲੇ ਕੁਛ ਨਹੀਂ, ਕੁਛ ਚਲਾਨ ਵਾਲੇ।
ਕਿਉਂ ਮੈਨੂੰ ਕਹਿੰਦੇ ਤੇਰੇ ਨਾਲ ਹੀ ਲੱਗ ਜਾਣਾ
ਤੂੰ ਸਕੂਟੀ ਚੱਲ ਮੇਰੇ ਨਾਲ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਕਿਉਂਕਿ ਇੱਕ ਤਾਂ ਮੌਸਮ ਸਹੀ ਹੋ ਗਿਆ ਆ, ਠੀਕ ਆ, ਉਲਟੋਂ ਚਲਾਨਾਂ ਵਾਲੇ ਬੜੇ ਆ।
ਜਾਂਦੀ ਭਰਾਵਾ ਸਕੂਟਰੀ ਤੇ।
ਫਿਰ ਗੱਡੀ 'ਚ ਰੋਜ਼ ਦਾ ਡੇਲੀ ਦਾ ਤੇਲ ਬਹੁਤ ਲੱਗਦਾ ਭਰਾਵਾ, ਕੀ ਕਰੀਏ ਹੁਣ। ਚਲੋ ਦਿਓ, ਹੋਰ ਕੀ ਦੇਣਾ।
ਗੱਲ ਤੇਲ ਦੀ ਨਹੀਂ ਹੈਗੀ, ਗੱਲ ਚਲਾਨ ਦੀ ਆ।
ਚਲੋ ਜਿਹੜੀ ਮਰਜ਼ੀ ਸਮਝ ਲਓ। ਲੈ ਜਲਦੀ, ਇਹ ਟਾਈਮ ਹੋ ਗਿਆ, ਲੇਟ ਹੋ ਜਾਣਾ ਮੈਂ, ਲੇਟ ਹੋ ਜਾਣਾ। ਇੱਕ ਪਾਣੀ ਵਾਲੀ ਬੋਤਲ ਦੇ ਦੀ, ਕਹਿੰਦੀ ਬੋਤਲ ਵੀ ਦੇ ਲੈ ਕੇ ਆਈਓ, ਪਾਣੀ ਪਿਆਸ ਲੱਗਦੀ ਆ।
ਟੋਪੀ ਲੈ ਲਓ।
ਟੋਪੀ ਵੀ ਦੇ ਦੇ। ਤੇ ਚਲੋ ਮਿਲਦੇ ਆ ਜੀ ਲੈ ਆ ਕੇ ਪਲਕ ਨੂੰ ਫਿਰ।
ਲਓ ਜੀ, ਜਾ ਕੇ ਦੇਖੀਏ ਕੋਠੇ ਦੇ ਉੱਤੇ ਕੀ ਹੈਗਾ ਆ ਮੌਸਮ ਦਾ ਹਾਲ। ਸਬਜੀ ਸੁਬਜੀ ਬਣ ਗਈ, ਰੋਟੀ ਲਾਹਣ ਲੱਗੀ ਆ ਮੈਂ। ਹਾਂਜੀ, ਹੈਲੋ।
ਹੈਲੋ, ਆ ਗਏ।
ਹਾਏ, ਦੇਖੀ ਉਧਰ ਉਹਦੇ ਨਿੱਕੇ ਨਿੱਕੇ। ਓਏ, ਬਿੱਲੀ ਡਰ ਗਈ ਮੈਂ, ਅੰਦਰ ਨਾ ਵੜ ਜਵੇ।
ਯਾਰ ਮੈਂ ਪੜ੍ਹਦੀ।
ਆਹ ਦੇਖੋ ਜੀ, ਉਧਰ ਨਿੱਕੇ ਨਿੱਕੇ ਕਤੂਰੇ।
ਇਹਨਾਂ ਨੇ ਬੜਾ ਦੁਖੀ ਕੀਤਾ ਪਿਆ ਹੈ। ਜਦੋਂ ਵੀ ਇਹਦੇ ਕਤੂਰਿਆਂ ਨੂੰ ਕੋਈ ਹੱਥ ਲਾਉਂਦਾ, ਉਦੋਂ ਹੀ ਪੈ ਜਾਂਦੀ ਆ ਇਹ। ਪਿੱਛੋਂ ਹੀ ਫੜਦੀ ਆ ਲੱਤ ਆ ਕੇ, ਉਹ ਦੇਖ।
ਯਾਰ, ਇਹ ਤਾਂ ਕਤੂਰੇ ਚੱਕ ਲਈਏ।
ਪਰ ਇਹਨਾਂ ਨੇ ਗੰਦ ਬੜਾ ਪਾਣਾ ਗਲੀ ਦੇ ਵਿੱਚ, ਪਤਾ ਨਹੀਂ ਕੌਣ ਛੱਡ ਗਿਆ ਇੱਥੇ। ਉਹ ਦੇਖੋ।
ਉਹ ਦੇਖ ਨਿੱਕਾ ਜਿਹਾ।
ਫੜ ਲੈ, ਫੜ ਲੈ, ਇਹਦੀ ਲੱਤ ਫੜ, ਇਹਦੀ ਲੱਤ ਫੜੇ, ਬਹੁਤ ਫਿਰਦੀਆਂ।
ਯਾਰ, ਲੋਕੀ ਉਹਨੂੰ ਛੇੜਦੇ ਆ, ਫਿਰ ਉਹ ਤਾਂ ਪੈਂਦੀ ਆ। ਉਹਨੂੰ ਕੁਝ ਕਹੋ ਨਾ ਨਾ, ਫੇਰ ਨਹੀਂ ਉਹ ਪੈਂਦੀ ਹੈਗੀ।
ਆਹੋ, ਲਓ ਜੀ, ਉਹ ਦੇਖ ਨਿੱਕਾ ਜਿਹਾ।
ਇੱਕ ਆਹ ਖੜਾ ਬਲੈਕ।
ਇਹ ਕਿੰਨੇ ਹੀ ਆ ਕਤੂਰੇ ਵੀ।
6।
ਆਹੋ।
ਨਹੀਂ, ਪ੍ਰਿੰਸ ਕਹਿੰਦਾ ਦੋ ਮਰ ਗਏ।
ਲਓ ਜੀ, ਮੌਸਮ ਤਾਂ ਹੈਗਾ ਆ ਬਹੁਤ ਸੋਹਣਾ, ਹਵਾ ਵੀ ਚੱਲਦੀ ਆ। ਤੇ ਇੱਧਰ ਫੁੱਲ ਦੇਖੋ। ਅੱਜ ਗਏ ਆ ਸਕੂਟੀ ਤੇ ਲੈਣ, ਕਿਉਂਕਿ ਗਲੀ ਵਿੱਚ ਆਈ ਆਵਾਜਾਈ ਬਹੁਤ ਆ ਲੋਕਾਂ ਦੀ। ਅੱਜ ਗਏ ਆ ਸਕੂਟੀ ਤੇ ਲੈਣ, ਕਹਿੰਦੇ ਕਿ ਅੱਜ ਧੁੱਪ ਬਹੁਤ ਸੋਹਣੀ ਆ, ਦੇਖਦੇ ਆ ਜਾ ਕੇ। ਚਲੋ ਜੀ, ਬਾਕੀ ਰੋਟੀ ਰੋਟੀ ਬਣਾ ਲਵਾਂ ਮੈਂ। ਧਨੀਆ ਦੇਖੋ ਕਿੰਨਾ ਸੋਹਣਾ ਹੋਇਆ ਆ। ਲਓ ਜੀ। ਹਾਂਜੀ ਭੈਣ ਜੀ, ਕੱਪੜੇ ਸੁੱਕ ਗਏ ਆ?
ਹਾਂਜੀ, ਕਤੂਰੇ ਦੇਖਦੀ ਆ। ਕੱਪੜੇ ਸੁੱਕੇ ਹੀ ਆ।
ਹਾਂ।
ਹਾਂ, ਬਸ ਇਹ ਦੇਖਿਓ, ਕੁਝ ਪਾਇਆ ਉਹਨੂੰ ਖਾਣ ਲਈ।
ਆਹੋ, ਚਲੋ।
ਹਨਾ।
ਪਾਣੀ ਨਾਲ ਲੈ ਕੇ ਅਸੀਂ ਪਾਣੀ ਪੀ ਕੇ ਆਈ ਆਪਣਾ ਇਹ। ਲਓ ਜੀ, ਆਪਾਂ ਆ ਗਏ, ਪਲਕ ਨੂੰ ਲੈ ਗਏ। ਕਿੱਦਾਂ ਮੋਟੀ, ਠੰਡ ਲੱਗੀ? ਠੰਡ ਹੈ ਨਹੀਂ ਸੀ ਹਨਾ, ਹੁਣ ਧੁੱਪ ਨਿਕਲ ਆਈ ਨਾ, ਉਹਦੇ ਕਰਕੇ ਠੰਡ ਠੁੰਡ ਹੈ ਨਹੀਂ ਗੀ ਹੁਣ। ਹਾਂਜੀ।
ਲੈ ਵੀ ਅੱਜ ਤਾਂ ਕੁਝ ਵੰਡਣਾ ਚਾਹੀਦਾ।
ਕੀ ਗੱਲ ਹੋਈ?
ਕੁੜੀ ਨੇ ਆਪਣਾ ਟਿਫਨ ਕੱਢਿਆ ਹੋਇਆ ਸੀ ਵਿੱਚੋਂ।
ਓ ਵੈਰੀ ਗੁੱਡ।
ਬੋਤਲ ਵੀ ਕੱਢੀ।
ਬੋਤਲ ਵੀ ਕੱਢ ਲਈ ਬਾਹਰ ਅੱਜ। ਟਿਫਨ ਵੀ ਬਾਹਰ, ਬੋਤਲ ਵੀ ਬਾਹਰ। ਹਾਂਜੀ, ਕਿੱਦਾਂ ਜੀ?
ਵਧੀਆ, ਮਿਰਚਾਂ ਦਾ ਚਾਰ ਚਾਰ ਪਾ ਲੱਗੇ, ਉਹ ਰੋਟੀ ਪਕਾ ਲਓ।
ਬਣਾ ਲਈ ਰੋਟੀ ਰਾਟੀ? ਮਿਰਚਾਂ ਦਾ?
ਹੋਰ ਕੀ।
ਲਓ ਜੀ, ਇੱਧਰ ਪੈਣ ਲੱਗਾ ਹੁਣ ਮਿਰਚਾਂ ਦਾ ਅਚਾਰ।
ਮੰਮੀ, ਲਾਲ ਲਾਲ ਮਿਰਚਾਂ ਕੱਟ ਧੋ ਦਵਾਂ, ਧੋ ਨਿੰਬੂ ਵੇ ਜਿਹੜੇ ਆ ਖਰਾਬ ਹੋ।
ਠੀਕ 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 ਠੀਕ।
ਲਾਲ ਪਾ ਲਵਾਂ ਕੱਲੀਆਂ ਕਿ ਹਰੀਆਂ ਵੀ?
ਓਏ ਹੋਏ ਹੋਏ ਹੋਏ, ਕੀ ਬਾਤ ਹੈ! ਗੋਭੀ ਸਬਜ਼ੀ ਬੜੀ ਸ਼ਾਨਦਾਰ ਲੱਗਣ ਦੀ ਅੱਜ ਦੇਖਣ ਨੂੰ ਓਏ।
ਆ ਲਓ ਜੀ, ਆ ਦੇਖੋ ਜੀ, ਇੱਧਰ ਇਹਨਾਂ ਨੂੰ ਪ੍ਰੈਕਟਿਸ ਤੇ ਬਨਾਨਾ ਤੇ।
ਇਹ ਸਕੂਲ ਵਾਲਿਆਂ ਨੇ ਦਿੱਤੇ?
ਇੱਧਰ ਦੇਖ।
ਰੋਜ਼ ਹੀ ਮਿਲਦੇ ਇਹਨਾਂ ਨੂੰ ਬਨਾਨਾ ਦੇ ਔਰੰਜ।
ਹਾਂ ਮੰਮੀ, ਹਰੀਆਂ ਮਿਰਚਾਂ ਵੀ ਕੱਢਾਂ ਕਿ ਲਾਲ ਹੀ ਕੱਢਾਂ?
ਜਿਹੜੀਆਂ ਮਰਜ਼ੀ, ਜਿੱਦਾਂ ਦੀਆਂ ਖਾਣੀਆਂ ਕੱਢ ਲਓ। ਦੋ ਚਾਰ ਲਾਲ ਪਾਓ।
ਛਿਲਕੇ ਕਾਹਦੇ ਇਹ? ਮੂੰਗਫਲੀ ਛਿਲਕੇ ਬਾਹਰ ਸੁੱਟੋਗੇ, ਇੱਥੇ ਰੱਖਣੇ?
ਛਿਲਕੇ ਨਹੀਂ।
ਅਸੰਬਲ ਲਫਾਫਾ ਵਾਪਸ ਲੈ ਕੇ ਆਉਣਾ ਸੀਗਾ ਵੀ ਬਾਬਾ ਦਾ ਲਫਾਫਾ।
ਆ ਦੇਖੋ, ਸਾਰੀਆਂ ਵੱਧ ਗਈ ਲਸਣ ਸੰਤਰੀ ਸੋਹਣੀ।
ਚਲੋ, ਖਾਂਦੇ ਆ ਰੋਟੀ, ਮਿਲਦੇ ਆ ਜੀ ਫਿਰ ਹੁਣ।
ਆ ਦੇ ਲੈ ਪੱਲੂ।
ਲਓ ਜੀ, ਹੁਣ ਲੱਗੇ ਆ ਜੀ ਆਪਾਂ ਗੋਭੀ ਦੇ ਨਾਲ। ਇੱਧਰ ਮਾਤਾ ਸਾਡੀ ਖਾਣ ਲੱਗੀ ਆ ਮੱਕੀ ਦੀ।
ਮੱਕੀ ਦੀ ਪਕਾਈ ਮੈਂ।
ਤੁਸੀਂ ਵੀ ਆਪਣੀ?
ਮੈਂ ਮੱਕੀ ਦੀ ਪਕਾਈ ਹੈ।
ਮੱਕੀ ਦੀ। ਮਨਪ੍ਰੀਤ ਨੇ ਤੇ ਮੱਕੀ ਦੀ ਰੋਟੀ ਨਾਲ, ਗੋਭੀ ਦੀ ਸਬਜ਼ੀ ਨਾਲ। ਚਲੋ ਜੀ, ਆਪਾਂ ਖਾਂਦੇ ਆ ਜੀ ਕਣਕ ਦੀ। ਚਲੋ ਮਿਲਦੇ ਆ ਜੀ ਰੋਟੀ ਖਾ ਕੇ ਹੁਣ ਫਿਰ ਜਾਣਾ ਪਲਕ ਨੂੰ ਟਿਊਸ਼ਨ ਛੱਡਣ। 4 ਵਜੇ ਚੱਲੇ ਆ, ਟਾਈਮ ਹੋ ਚੱਲਾ ਆ। ਖਾ ਕੇ ਤੇ ਫਿਰ ਜਲਦੀ ਜਲਦੀ ਚੱਲੀਏ।
ਲਓ ਜੀ, ਟਾਈਮ ਹੋ ਗਿਆ ਆ 5:08। ਮੌਸਮ ਦੇਖੋ ਜੀ, ਸ਼ਾਮ ਦਾ ਟਾਈਮ, ਬਸ ਹੁਣ ਹਨੇਰਾ ਹੋਣ ਵਾਲਾ ਹੀ ਆ। ਚਲੋ ਜੀ, ਆਪਾਂ ਵੀ ਹੁਣ ਚੱਲੀਏ ਥੱਲੇ। ਮੰਮੀ ਇੱਧਰ ਕਰਦੇ ਪਏ ਸੀਗੇ, ਸਲਾਈਆਂ ਬੁਣਦੇ ਪਏ ਸੀਗੇ।
ਤੇ ਹੈ ਗੱਡੀ ਬਾਹਰ ਖੜੀ ਆ ਮੰਮੀ। ਤੇ ਇੱਧਰ ਮੈਂ ਪੱਲੂ ਦਾ ਟਰੈਕ ਸੂਟ ਧੋਤਾ ਸੀ, ਲਗਾਤਾਰ 4-5 ਦਿਨ ਪਾ ਕੇ ਜਾਣਾ ਆ ਇਹਨਾਂ ਨੇ। 26 ਤਰੀਕ ਨੂੰ ਹੈਗਾ ਆ ਫੰਕਸ਼ਨ ਇਹਨਾਂ ਦੇ, ਤੇ ਫਿਰ ਮੈਨੂੰ ਧੋਣਾ ਪੈਂਦਾ ਆ, ਇਸ ਕਰਕੇ ਹੁਣ ਸੁਕਾਉਂਦੇ ਆ ਇਹਨੂੰ ਤੇ ਸਵੇਰੇ ਪਾ ਕੇ ਜਾਊਗੀ। ਦੇਖੋ ਜੀ, ਛੋਟੇ ਛੋਟੇ ਬੱਚੇ ਇੱਧਰ ਟਿਊਸ਼ਨ ਤੋਂ ਆਏ ਆ, ਧੱਕੇ ਆ ਰਹੇ ਹੈ।
ਟਿਊਸ਼ਨ ਤੋਂ ਆਏ। ਯਾਰ ਕੁੱਤੇ ਦਿਖਾ ਲਿਆ, ਸਾਡੇ ਕੁੱਤੇ ਬੜੇ ਆਏ ਇੱਥੇ ਨਿੱਕੇ ਨਿੱਕੇ ਜਿਹੇ ਡੌਗੀ।
ਨਿੱਕੇ ਨਿੱਕੇ ਸਵੇਰੇ ਵੀ ਦਿਖਾਏ ਸੀਗੇ।
ਹਾਂ, ਦਿਖਾਏ ਸੀ ਸਵੇਰੇ।
ਲਓ ਜੀ, ਚਲੋ ਜੀ, ਚਲੀਏ ਥੱਲੇ ਫਿਰ ਪੀਏ ਚਾਹ ਚੂ ਮੰਮੀ ਹੈ।
ਸਵੇਰੇ ਕਦੋਂ ਦਿਖਾਏ ਸੀ?
ਉਹ ਦੇਖੋ ਜੀ ਉੱਥੇ ਪੁਦੀਨਾ, ਦੇਖੋ ਜੀ ਸਵੇਰੇ, ਉਹ ਦੇਖੋ ਜੀ ਪੁਦੀਨਾ ਤੇ ਮੇਥੀ।
ਹੂੰ।
ਇੱਧਰ ਦੇਖੋ ਜੀ ਧਨੀਆ, ਦੇਖ ਸਕਦੇ ਆ ਕਿੰਨਾ ਸੋਹਣਾ ਆ। ਮੈਂ ਦਿਖਾਈ ਸੀ ਸਵੇਰੇ ਵੀ ਫੁੱਲ ਬਹੁਤ ਸੋਹਣੇ। ਆਹ ਦੇਖੋ, ਮੈਂ ਥੋੜਾ ਜਿਹਾ ਗਮਲਾ ਇੱਧਰ ਨੂੰ ਕੀਤਾ ਸੀ, ਦੇਖੋ ਜੀ। ਇੱਕ ਹੈਗਾ ਆ ਨਿੱਕਾ ਜਿਹਾ, ਇਧਰੋਂ ਲਾਈਟ ਪੈਂਦੀ ਆ, ਦੇਖੋ ਜੀ ਨਿੱਕਾ ਜਿਹਾ। ਤੇ ਇਧਰੋਂ ਦੇਖੋ ਜੀ ਗਲੀ ਚੋਂ ਜਾ ਰਹੇ ਆ ਲੋਕ, ਧੁੱਪ ਦੀ ਲਿਸ਼ਕੋਰ ਪੈ ਰਹੀ ਆ ਮਾੜੀ ਮਾੜੀ। ਚਲੋ ਜੀ ਚੱਲਦੇ ਆ ਥੱਲੇ, ਫਿਰ ਪੀਂਦੇ ਆ ਚਾਹ ਜਾ ਕੇ, ਠੀਕ ਨੀ ਮੰਮੀ? ਨਾਲੇ ਜਾਈਏ ਮਸ਼ੀਨ ਘੰਟਾ ਕੁ। ਚਲੋ ਮਿਲਦੇ ਆ ਫਿਰ। ਥੱਲੇ ਆ ਗਏ ਆ ਹੁਣ ਅਸੀਂ। ਇਹ ਲੈ ਕੇ ਆਈ ਸੀਗੀ ਮੈਂ ਸਬਜ਼ੀ, ਇੱਧਰ ਆਲੂ ਤੇ ਇੱਧਰ ਮੂਲੀਆਂ। ਰਾਤ ਨੂੰ ਕਹਿੰਦੇ ਮੂਲੀਆਂ ਵਾਲੀ ਮੱਕੀ ਦੀ ਰੋਟੀ ਖਾਣੀ ਆ। ਚਲੋ ਜੀ ਬਣਾਵਾਂਗੇ ਫਿਰ, ਨਾਲੇ ਜਗਾਉਂਦੇ ਆ ਕਮਰਿਆਂ ਦੀਆਂ ਲਾਈਟਾਂ। ਤੇ ਚਲੋ ਮਿਲਦੇ ਆ ਫਿਰ, ਨਾਲੇ ਕੱਪੜੇ ਸਾਂਭ ਲਈਏ ਟੋਕਰੀ ਵਾਲੇ। ਲਓ ਜੀ, ਲਓ ਜੀ ਆਪਾਂ ਇੱਧਰ ਹੀਟਰ ਲਾ ਕੇ ਤੇ ਪੱਲੂ ਦਾ ਸੁਕਾ ਦਈਏ ਟਰੈਕ ਸੂਟ, ਹਾਊਸ ਯੂਨੀਫਾਰਮ, ਤੇ ਆਪਣੇ ਇੱਧਰ ਸੀ ਲਈਏ ਸੂਟ ਇੱਕ ਮੰਮੀ ਦਾ ਜਿਹੜਾ ਕੱਲ ਕੱਟਿਆ ਸੀ ਉਹ ਸੀ ਲਈਏ। ਬਾਕੀ ਮੰਮੀ ਇੱਧਰ ਬਣਾਉਂਦੇ ਪਏ ਆ ਚਾਹ। ਲੋ ਜੀ ਇੱਧਰ ਬਣਾਉਂਦੇ ਪਏ ਆ ਮੰਮੀ ਚਾਹ, ਬਾਹਰ ਕੋਈ ਆਇਆ ਆ, ਦੇਖਦੇ ਆ।
ਹੁਣ 7 ਵੱਜ ਚੱਲੇ ਆ ਤੇ ਅੰਮਾ ਕਿੱਦਾਂ ਫੇਰ, ਵਧੀਆ?
ਵਧੀਆ ਵਧੀਆ, ਠੀਕ ਆ।
ਹੀਟਰ ਲਾ ਕੇ ਬੈਠੀ ਮੰਮੀ।
ਨਹੀਂ ਆ ਤੇਰਾ ਸੁਕਾਉਂਦੇ ਸੀਗੇ ਆ। ਸੋ ਗਿਆ, ਸੋ ਗਿਆ ਹੈ ਬਸ।
ਅੱਛਾ। ਓਕਾ ਓਕਾ ਦੀ ਦੇ ਭਰਾਵਾ, ਕਿਤੇ ਗਰਮੀ ਲੱਗਣ ਡਈ ਆ।
ਆਹ ਤੇ ਹੈੱਡਫੋਨ ਲੈ ਕੇ ਆਇਆ ਆਪਾਂ।
ਆ ਪਾਪਾ ਲੈ ਕੇ ਆਏ ਹੈੱਡਫੋਨਸ।
ਹਾਏ ਨਵੇਂ
ਦਿਖਾਈਓ ਉਹਦਾ ਕੇਸ। ਆ ਰਹੇ ਮੇਰੇ ਹੈੱਡਫੋਨਸ,
ਆ ਟ੍ਰਾਂਸਪੇਰੈਂਟ।
ਮੇਰੇ ਨਿਊ ਹੈੱਡਫੋਨਸ, ਪੁਰਾਣੇ ਵਾਲੇ ਖਰਾਬ ਹੋ ਗਏ ਸੀ ਮੇਰੇ।
ਆਹ ਸੌਸ ਲਿਆਂਦੀ।
ਤੇ ਆ ਸੌਸ ਤੇ ਮੇਰੇ ਲਈ ਪਾਪਾ ਲੈ ਕੇ ਆਏ ਆ ਬਰਗਰ। ਹੁਣ ਮੈਂ ਖਾਊਂਗੀ ਬਰਗਰ, ਠੀਕ ਆ?
ਖਾਓ ਖਾਓ। ਚਲੋ ਮੈਂ ਕਰ ਲਵਾਂ ਕੰਮ, ਪਾਪਾ ਗਏ ਆ ਗੱਡੀ ਘੁਮਾਉਣ ਉਧਰੋਂ, ਗੱਡੀ ਉਧਰ ਖੜੀ ਸੀਗੀ ਹੈਂ।
ਓਕਾ। ਓਕੇ।
ਚਲੋ ਠੀਕ ਆ ਫਿਰ, ਆ ਲੈ ਜਾ ਪਹਿਲਾਂ ਕਿ ਬਾਹਰ ਰੱਖ ਦੇ, ਆ ਲੈ ਜਾ ਸਮਾਨ।
ਲੈ ਜਾਣਾ ਯਾਰ, ਆਹ ਡੱਬਾ ਚੱਕ ਲਓ ਤੁਸੀਂ। ਚਲੋ।
ਹਾਂਜੀ ਲਓ ਜੀ, ਵੱਜ ਗਏ 8। ਇੱਧਰ ਸਾਡੀ ਮਨਪ੍ਰੀਤ ਕੌਰ ਬੈਠੀ ਆ ਕੰਮ ਤੇ, ਤੇ ਵੀਡੀਓ ਚਾਰ ਕੇ ਦਿਖਾਈਆਂ ਤੇ ਮੇਰਾ ਫੋਨ ਹੀ ਖੋਲਿਆ।
ਹਟਦੇ ਨਹੀਂ ਹੈਗੇ ਤੁਸੀਂ। ਮੈਂ ਵੀਡੀਓ ਦੇਖ ਲਾ, ਮੈਂ ਵੀਡੀਓ ਦੇਖੂਗੀ ਕਿ ਕੰਮ ਕਰੂੰਗੀ? ਪਹਿਲਾਂ ਮੈਨੂੰ ਦੱਸੋ, ਰੋਟੀ ਨਹੀਂ ਖਾਣੀ ਤੁਸੀਂ?
ਓਏ ਹੋਏ, ਗੁੱਸਾ, ਮਨਪ੍ਰੀਤ ਦਾ ਗੁੱਸਾ।
ਹਲੇ ਤਾਂ ਫੋਨ ਤੁਹਾਡਾ ਖੋਹਣ ਲੱਗੀ ਸੀ, ਖੋਹਣ ਦਿੱਤਾ ਨਹੀਂ ਤੁਸੀਂ। ਜੇ ਮੈਂ ਖੋਹ ਲੈਂਦੀ ਨਾ, ਲੜਾਈ ਹੋ ਜਾਣੀ ਸੀ ਆਪਣੀ।
ਲਓ ਜੀ, ਇਧਰ ਮਾਤਾ ਕਰ ਰਹੀ ਆ ਬੁਣਾਈ ਦਾ ਕੰਮ ਤੇ ਉਹ ਦੇਖੋ ਜੀ ਰਜਾਈ ਦੇ ਵਿੱਚ ਬੈਠੀ ਆ, ਕੰਬਲ ਤੇ ਉਸ ਮੂੰਹ ਮਾ ਸਭ ਢੱਕ ਕੇ ਦੇ ਅੰਦਰ ਫੋਨ। ਤੇ ਯਾਰ ਕੀ ਫੇਰ ਪ੍ਰੋਗਰਾਮ ਰੋਟੀ ਪਾਣੀ ਦਾ?
ਰੋਟੀ ਮੂਲੀ ਵਾਲੀ ਮੱਕੀ ਦੀ।
ਮੂਲੀ ਵਾਲੀ ਮੱਕੀ ਦੀ, ਚਲੋ ਠੀਕ ਆ, ਬਣਾਓ ਫਿਰ ਖਾਣੇ ਆ। ਕਿੰਨਾ ਟਾਈਮ ਲੱਗਣਾ ਜੀ? 8 ਵੱਜ ਗਏ।
ਅੱਧਾ ਘੰਟਾ। ਭੁੱਖ ਲੱਗੀ?
ਓਕੇ, ਲੱਗੀ ਤਾਂ ਹੈ।
ਲੱਗੀ?
ਮਾੜੀ ਮਾੜੀ ਲੱਗੀ ਆ।
ਲੱਗੀ? ਅਮਰੂਦ ਖਾਣਾ?
ਨਹੀਂ, ਅਮਰੂਦ ਮਰਾਦ ਕੋਈ ਨਹੀਂ ਖਾਣਾ, ਫਿਰ ਰੋਟੀ ਨਹੀਂ ਖਾਣੀ ਹੈਗੀ ਮੁੜ ਕੇ।
ਨਾਲੇ ਪਹਿਲਾਂ ਕਹਿੰਦੇ ਸੀ ਹਲੇ ਲੱਗੀ ਨਹੀਂ।
ਉਹ ਉਦੋਂ ਨਹੀਂ ਸੀ ਲੱਗੀ, ਹੁਣ ਲੱਗ ਗਈ। ਉਹ ਰੀਲਾਂ ਦੇਖ ਦੇਖ ਕੇ ਹੱਸ ਹੱਸ ਕੇ ਲੱਗ ਗਈ।
ਰੀਲਾਂ ਕਿਹੜੀਆਂ ਦੇਖੀਆਂ ਸੀ, ਰੈਸਪੀ ਵਾਲੀਆਂ?
ਆਹੋ।
ਖਾਣੇ ਵਾਲੀਆਂ?
ਆਹੋ, ਇੱਕ ਭੇਜੀ ਵੀ ਆ ਤੈਨੂੰ, ਦੇਖੀ ਉਹ ਬਣਾਈ। ਚਲੋ ਠੀਕ ਹੈ ਜੀ, ਕਰੋ ਕੰਮ ਫਿਰ, ਅੱਧਾ ਘੰਟੇ ਤੱਕ ਵੇਟ ਕਰਦੇ ਆ। ਮੈਂ ਫੋਨ ਲਾਵਾਂ ਚਾਰਜ ਆਪਣਾ ਅੰਦਰ ਜਾ ਕੇ। ਜੀ ਟਾਈਮ ਹੋ ਗਿਆ 9 ਤੇ ਇੱਧਰ ਹੋ ਰਹੀ ਹੈ ਜੀ ਰੋਟੀ ਪਾਣੀ ਦੀ ਰਾਤ ਦੀ ਤਿਆਰੀ ਤੇ ਇੱਧਰ ਬਣ ਰਹੀ ਹੈ ਜੀ ਮੱਕੀ ਵਾਲੀ ਰੋਟੀ, ਮੂਲੀ ਵਾਲੀ, ਹਨਾ। ਚਲੋ ਜੀ, ਇਹ ਹੁਣ ਖਾ ਕੇ ਤੇ ਕਰਾਂਗੇ ਬਲੌਗ ਦਾ ਆਪਾਂ ਐਂਡ। ਤੇ ਉੱਧਰ ਚਾਹ ਬਣਨੀ ਆ ਹਲੇ, ਮੈਂ ਕਿਹਾ ਸ਼ਾਇਦ ਬਣਾ ਲਈ ਆ।
ਆ ਚਾਹ ਬਣਨੀ ਆ। ਬੰਨੀ।
ਤੇ ਚਲੋ ਆਰਾਮ ਨਾਲ ਖਾਵਾਂਗੇ ਮੁੜ ਕੇ, ਤੁਸੀਂ ਬਲੌਗ the and ਕਰ ਦਿਓ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹਨੇ ਮੱਕੀ ਦੀ ਰੋਟੀ ਖਾਣੀ ਆ, ਆ ਜਾਓ।
ਆ ਸਕਦਾ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.